ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਘੱਲ ਖੁਰਦ ਦੇ ਵਿੱਚ, ਤੇ ਘੱਲ ਖੁਰਦ ਪਿੰਡ ਆ ਜਿਹੜਾ ਜ਼ਿਲ੍ਹੇ ਫਿਰੋਜ਼ਪੁਰ ਦਾ ਪਿੰਡ ਆ। ਰੰਮੀ ਬਾਈ ਦੇ ਕੋਲੇ ਇਸ ਟਾਈਮ ਮੌਜੂਦ ਆ। ਜਾਨਵਰ ਪੰਜ ਬਾਈ ਦੇ ਕੋਲੇ ਹੋਣਗੇ, ਪੰਜਾਂ ਜਾਨਵਰਾਂ ਦੀ ਡਿਟੇਲ ਸਾਰੀ ਗੱਲਬਾਤ ਕਰਦੇ ਆ ਬਾਈ ਰੰਮੀ ਦੇ ਨਾਲ ਆਪਾਂ। ਸਤਿ ਸ਼੍ਰੀ ਅਕਾਲ ਰੰਮੀ ਵੀਰੇ, ਕੀ ਹਾਲ ਚਾਲ ਆ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ। ਵਧੀਆ ਵਧੀਆ ਬਾਈ ਜੀ।
ਅੱਜ ਫੇਰ ਬੂਰੀਆਂ, ਪਹਿਲਾਂ ਵਾਲੀ ਬੂਰੀਆਂ ਦੀ ਦਵਾਈ ਪੈ ਗਈ ਸੀ ਨਾ, ਦੋਵੇਂ ਵੇਚ ਗਏ ਬਾਈ ਉਹ ਹਨਾ,
ਹਾਂਜੀ ਹਾਂਜੀ, ਬਹੁਤ ਵੀਡੀਓ ਚੱਲੀ ਸੀ ਉਹ ਦੋਵੇਂ ਨਹੀਂ, ਇੱਕ ਵੀ ਹੈਗੀ ਸੀ, ਇੱਕ ਹੈਗੀ ਆ ਵੇ।
ਚਾਹੇ ਵੱਡੀ ਹੈਗੀ ਆ ਚੂਪੀ ਆ।
ਹਾਂਜੀ ਹਾਂਜੀ, ਇਹ ਸੂਪੀ ਹੈ।
ਠੀਕ ਹੈ ਰੰਮੀ ਬਾਈ। ਅੱਛਾ, ਜਿਹੜੀ ਹੈਗੀ ਆ ਪਰਲੀ ਪੂਰੀ ਬਈ, ਇਹ ਕਿੱਦਣ ਸੂਈ ਆ ਬਾਈ?
ਹਾਂਜੀ, ਇਹ ਕੱਲ੍ਹ ਹੀ ਸੂਈ ਆ ਬਾਈ।
ਕੱਟੀ ਕਾਲੀ ਦੇ ਗਈ ਹਨਾ।
ਹਾਂ, ਕੱਟੀ ਕਾਲੀ ਦੇ ਗਈ ਬਾਈ ਇਹ।
ਅੱਛਾ ਬਾਈ, ਸਾਈਡ ਰੱਖ ਗਈ 19 21।
ਬੇਮਲੂਮੀ ਜੀ ਸਾਈਡ ਆ ਬਾਈ, ਉਵੇਂ ਦੁੱਧ ਨਹੀਂ ਘੱਟ।
ਠੀਕ ਆ, ਤੇ
ਹਾਂ, ਕਿਉਂਕਿ ਬਹਿਣੀ ਵਾਲੇ ਪਾਸੇ ਇੱਧਰਲਾ ਦੁੱਧ ਨਹੀਂ ਘੱਟ ਹੁੰਦਾ।
ਠੀਕ ਆ, ਬਹਿਣੀ ਵਾਲੇ ਪਾਸ ਦੁੱਧ ਦਾ ਤਾਂ ਕੋਈ ਫਰਕ ਨਹੀਂ ਹੈ।
ਹਾਂਜੀ ਹਾਂਜੀ, ਚਵਾਈ ਇੱਕ ਨੰਬਰ ਆ ਵਧੀਆ, ਪੋਲੀ ਮੋਟੀ ਮੋਟੀ ਧਾਰ ਆ ਬਾਈ।
ਚਵਾਈ ਚਵਈ ਦੀ ਕਿਵੇਂ ਆ ਇਹ? ਠੀਕ ਆ ਵੀਰੇ, ਠੀਕ ਆ ਬਾਈ।
ਹਾਂਜੀ,
ਤੇ ਕੱਦ ਕੁੱਦ ਵੀ ਬਹੁਤ ਆ ਮੈਂ ਦਾ ਹਨਾ।
ਹਾਂ ਹਾਂ, ਕੱਦ ਵਜਨ ਵਜਨ ਪਲੀ ਬਹੁਤ ਆ ਬਾਈ।
ਅੱਛਾ, ਇਹਦਾ ਰੰਮੀ ਵੀਰੇ ਫਿਰ ਰੇਟ ਕੀ ਰਹੂਗਾ ਬਾਈ?
ਇਹਦਾ 1,20,000 ਰੁਪਈਆ ਜੀ।
1,20,000 ਰੁਪਇਆ ਮਾਨਤਾਨ ਵਿੱਚੋਂ।
ਹਾਂਜੀ, ਮਾਨਤਾਨ ਕਰ ਦਿਆਂਗੇ ਜੀ।
ਠੀਕ ਆ ਵੀਰੇ, ਕੱਢੀ ਬਾਹਰ ਨੂੰ ਤੋਰੀ ਭਰਾ ਮਾੜੀ ਜੀ। ਲੈ ਮਿੱਤਰੋ, ਪੂਰੀ ਵੱਡੀ ਪਲੀ ਸੰਭੀ ਮੈਂ ਆ। 1,05,000 ਰੁਪਇਆ ਇਹਦਾ ਡਿਮਾਂਡ ਕਰਮ ਵਾਲੀ।
1,20,000।
ਹਾਂ, 1,20,000 ਆਖਿਆ ਮੈਂ ਵੀ। 1,20,000 ਰੁਪਈਆ ਦੀ ਡਿਮਾਂਡ ਆ ਮਿੱਤਰੋ, ਮਾਨਤਾਨ ਹੋ ਜਾਊਗਾ ਵਿੱਚੋਂ ਕਰਮ ਵਾਲੀ ਦਾ।
ਆ ਜਾ ਆ ਜਾ
ਔਰ ਕੱਟੀ ਮਗਰ ਆ। ਦੁੱਧ ਬਾਈ ਰਮੀ ਵੀਰੇ ਦੇ ਜੂਗੀ 13-14 ਕਿਲੋ।
ਬਾਈ। 14 ਕਿਲੋ ਦੁੱਧ ਯਾਰ ਦੱਸਿਆ, ਗਾਂ ਅਗਲੇ ਦੀ ਸੇਵਾ ਤੇ ਆ। ਮੰਨ ਲਓ ਹੁਣ
ਹੁਣ ਕਿੰਨਾ ਕੁ ਚੋਲਿਆ ਹੋਊਗਾ ਤੂੰ ਦੋਵਾਂ ਡੰਗਾਂ ਦਾ?
9-10 ਕਿਲੋ ਬੋਲਾ ਹੋਊਗਾ ਹੁਣ, 9 ਕਿਲੋ।
ਬਸ ਠੀਕ ਆ, ਸਟਾਰਟਿੰਗ ਤਾਂ ਚੰਗੀ ਕੀਤੀ ਹੈ ਨਾ।
ਹਾਂਜੀ,
ਬਾਕੀ ਮੈਂ ਪਲੀ ਪੁਲੀ ਵੀ ਆ ਯਾਰ।
ਚਵਾਈ ਵੀ ਬਾਹਲੀ ਚੰਗੀ ਆ, ਪੋਲੀ ਪੂਲੀ ਬਹੁਤ ਆ।
ਆ ਕੀ ਐ ਨਾ, ਹਜੇ ਨਵਾਈ ਧਵਾਈ ਨਹੀਂ, ਨਹੀਂ ਤਾਂ ਮੈਂ ਦੀ ਬਿਊਟੀ ਹੋਰ ਹੋ।
ਹਾਂ ਬਾਈ, ਕੋਈ ਵੀ ਨਹੀਂ ਮੱਝ ਨਵਾਈ, ਅੱਜ ਤੂੰ ਮੌਕੇ ਤੇ ਆ ਗਿਆ।
ਨਹੀਂ ਠੀਕ ਆ, ਚਵਾ ਚਵੂ ਚੰਗਾ ਲੱਗਾ ਬਾਈ।
ਹਾਂ, ਬਹੁਤ ਚੰਗਾ ਬਾਈ ਚੋਣ।
ਠੀਕ ਆ ਬਾਈ, ਠੀਕ ਆ। ਅੱਛਾ ਰਮੀ ਵੀਰੇ, ਜਿਹੜੀ 2 ਨੰਬਰ ਤੇ ਮੱਝ ਆ, ਇਹਦੀ ਕੀ ਡਿਟੇਲ ਆ ਬਾਈ?
ਇਹ ਬਾਈ ਤੀਜਾ ਸੂਆ ਸੂਈ ਆ ਮੱਝ।
ਠੀਕ ਆ,
ਹਾਂ, ਦੁੱਧ ਇਹ ਪਰਸੋਂ ਸੂਈ ਆ ਬਾਈ।
ਤੇ ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ? ਠੀਕ ਆ, ਇਹਦੇ ਸਿਰ ਕਿੰਨਾ ਬੌਲਾ ਹੋਊਗਾ?
ਇਹ ਥੱਲੇ ਵੀ 9 ਕਿਲੋ ਬੋਲਾ ਹੋਊਗਾ ਬਾਈ।
ਠੀਕ ਆ ਬਾਈ, ਕੱਟੀ ਮਗਰ ਇਹਦੇ ਵੀ।
ਹਾਂ, ਕੱਟੀ ਇਹਦੇ ਮਗਰ ਆ ਬਾਈ।
ਠੀਕ ਹੈ, ਲੇਵਾ ਲੂਵਾ ਇਹਦੇ ਸਿਰ ਵੀ ਚੰਗਾ ਹਨਾ।
ਹਾਂ, ਬਹੁਤ ਚੰਗੀ ਚਵਾਈ ਆ।
ਠੀਕ ਆ, ਦੁੱਧ ਕਿੰਨਾ ਦੇ ਜੂਗੀ ਬਾਈ ਇਹ?
ਹਾਂ, ਇਹ ਦੁੱਧ ਯਾਰ ਦੱਸਿਆ ਤਾਂ ਇਹ ਵੀ 14 ਕਿਲੋ ਆ, ਗਾਂ ਹੁਣ ਅਗਲੇ ਦੀ ਸੇਵਾ ਤੇ ਹੀ ਆ ਬਾਈ, ਆਪਾਂ ਤਾਂ ਨਹੀਂ ਗਰੰਟੀ ਤਾਂ ਨਹੀਂ ਦਿੰਦੇ ਕਾਹੇ ਦੀ ਵੀ।
ਹਾਂ ਸਹੀ ਆ ਬਾਈ,
ਹਾਂ, ਕਿਉਂਕਿ 9 ਕਿਲੋ ਬੋਲਾ ਬਾਈ, 12-13 ਕਿਲੋ ਦੁੱਧ ਤਾਂ ਆਰਾਮ ਨਾਲ ਦੇ ਦੂਗੀ।
ਹਾਂ ਦੇਣਾ ਹੀ ਬੰਦਾ। ਅੱਛਾ ਰੇਟ ਬਾਈ?
ਹਾਂ, ਇਹਦਾ 90,000 ਰੁਪਈਆ ਮੁੱਲ ਆ ਜੀ।
ਠੀਕ ਆ ਵੀਰੇ, ਜੋੜਾ ਲੈ ਲਵੇ ਕੋਈ, ਜੇ ਮਈਆਂ ਜੋੜਾ ਲੈ ਲਵੇ ਕੋਈ, ਜੋੜੇ ਦਾ ਬਣਦਾ ਵਾ 2,10,000 ਹਨਾ।
ਹਾਂਜੀ, ਜੋੜਾ ਲੈਣਾ ਹੋਵੇ ਮਾਨਤਾਨ ਕਰ ਦਿਆਂਗੇ। ਹਾਂਜੀ ਹਾਂਜੀ
ਹੁਣ ਠੀਕ ਆ, ਵਿੱਚ ਬਈ ਮੈਂ ਉਹ ਇੱਕ ਮੈਂ 20 ਆ, ਮੈਂ ਦਾ ਮੁੱਲ ਪੂਰੀ ਦਾ, ਫਿਰ ਨਾ ਕਹੇ ਮੈਂ ਗਲਤ ਬੋਲ ਗਿਆ ਥੋੜਾ ਜਿਹਾ ਵਿੱਚੋਂ।
ਹਾਂਜੀ, ਹਾਂ।
ਅੱਛਾ ਵੀਰੇ, ਇਹਨੂੰ ਤੋਰੀਏ ਬਾਈ, ਕੱਢੀ ਬਾਹਰ ਨੂੰ ਮਾੜਾ ਜਿਹਾ ਰਮੀ ਵੀਰੇ। ਲੈ ਵੀ ਮਿੱਤਰੋ, ਦੇਖ ਸਕਦੇ ਆ ਹੁਣ। ਨਹੀਂ ਠੀਕ ਆ ਬਾਈ।
ਨਹੀਂ ਠੀਕ ਆ ਰਵੀ ਵੀਰੇ ਯਾਰ, ਓਕੇ ਆ ਜਾਵਾਂ।
ਬਾਹਲੀ ਚੰਗਾ ਹੀ ਚੋਣ ਚੂਣ ਬਾਹਲਾ, ਤਿੰਨੇ ਮੱਝਾਂ ਚਾਰੇ ਚਵਾਈ ਬਹੁਤ ਚੰਗੀ ਆ।
ਇਹ ਠੀਕ ਆ। ਅੱਛਾ ਰਮੀ ਵੀਰੇ, ਬੂਰੀ ਤੋਕੜ ਗੱਭਣ ਆ ਜਿਹੜੀ ਬਾਈ, ਇਹ ਫਿਰ ਕਿੰਨੇ ਚਿਰ ਦੀ ਗੱਭਣ ਆ?
ਹਾਂਜੀ, ਇਹ 2 ਮਹੀਨਿਆਂ ਦੀ ਗੱਭ ਆ ਜੀ।
ਦੁੱਧ ਵੀਰੇ?
ਦੁੱਧ ਇਹ ਥੱਲੇ ਹੈਗਾ 5 ਕਿਲੋ ਹੋਊਗਾ, 4.5 5 ਕਿਲੋ।
ਠੀਕ ਆ ਵੀਰੇ, ਚੈੱਕ ਪਾਸ ਆ ਬਾਈ? ਮੈਂ ਸਮਝ ਨਹੀਂ, ਕੱਦ ਬਹੁਤ ਆ ਮੈਂ ਦਾ।
ਚੈੱਕ ਪਾਸ ਬਈ, ਆਪਾਂ ਚੈੱਕ ਕਰਾਈ। ਕੱਦ ਬਹੁਤ ਆ, ਲੰਮੀ ਬਹੁਤ ਆ ਮੱਝ, ਤੇ ਬਾਕੀ ਪਿਓਰ ਨੀਲੀ ਰਾਵੀ ਦੀ।
ਇਹ ਆ ਜਿਹੜਾ ਬੰਦੇ ਨੇ ਸਾਂਭ ਲਈ ਮੈਂ ਦੀ ਕੁਆਲਿਟੀ ਵੇਖਿਓ ਬਣਦੀ, ਨੀਲੀ ਰਾਵੀ ਚ ਪੈਂਦੀ ਆ ਬਾਈ।
ਹਾਂ, ਬਹੁਤ ਕੁਆਲਿਟੀ ਬਾਕੀ। ਹਾਂ, ਬਾਕੀ ਜਿੰਨਾਂ ਤੋਂ ਲਈ ਅੱਗੇ ਕੱਟੀਆਂ ਵੀ ਉਹਨਾਂ ਦੇ ਘਰੇ ਹੀ ਦੋ ਬੂਰੀਆਂ ਹੀ ਇਹਦੀਆਂ ਨੀਲੀ ਰਾਵੀ ਦੀਆਂ ਹੀ।
ਅੱਛਾ, ਨਹੀਂ ਮੈਂ ਹੀ ਚੰਗੀ ਆ ਬਾਈ ਯਾਰ, ਕਿਹੜੀ ਗੱਲ ਆ, ਮੈਂ ਸਾਂਭੀ ਨਹੀਂ ਗਏ ਰੋਲ ਤੀ ਵਿਚਾਰੀ, ਝੋਟੀ ਆਂਗੀ ਆ ਬਾਲੀ ਬੁੱਢੀ ਨਹੀਂ, ਲਿੱਸੀ ਕਰਕੇ ਸਿੰਗ ਭੈੜਾ ਲੱਗਦਾ ਇਹਦਾ ਹਨਾ,
ਮਾਰਕਿੰਗ ਬਾਹਲੀ ਸੋਹਣੀ ਆ ਵੇ, ਅੱਗੇ ਨਿਸ਼ਾਨ ਥੱਲੇ ਮੁੱਛ, ਅੱਖਾਂ ਸੂਹ ਤੇ ਵੀ ਨਿਸ਼ਾਨ ਹੈ।
ਪੈਰਾਂ ਤੇ ਨਿਸ਼ਾਨ ਆ, ਸਾਰੀ ਚੰਗੀ ਆ ਯਾਰ। ਕਿੰਨੇ ਦੀ ਦੇ ਦਿਆਂਗੇ ਬਾਈ ਯਾਰ?
ਇਹ 58,000 ਦੀ ਦੇ ਦਿਆਂਗੇ, 2 ਘੱਟ 60 ਦੀ।
ਕੀ ਮਾੜੀ ਆ ਬਾਈ, ਅੱਜ ਇੱਕ ਝੋਟੀ 50-52 ਹਜ਼ਾਰ ਦੀ ਝੋਟੀ ਮਿਲਦੀ ਆ ਬਾਈ ਹਨਾ, ਤੇ ਇਹਨੇ ਬਾਈ 7 ਕਿਲੋ 8 ਕਿਲੋ ਦੁੱਧ ਵੀ ਕਰ ਜਾਣਾ ਸਾਂਭ ਗਈ ਤਾਂ, ਚਾਰ ਚੂਰ ਵਾਲੇ ਘਰੇ ਚਲੀ ਗਈ ਤਾਂ ਮੈਂ ਬਦਲ ਜਾਣੀ ਬਾਈ।
ਹਾਂ ਬਾਈ, ਸਾਰੀਆਂ ਮੱਝਾਂ ਚੋਂ ਵੱਡੀ ਆ ਵੇਲਾ,
ਹਾਂ, ਕੋਲੇ ਖੜੀ ਤੇਰਾ ਕਿੰਨਾ ਕੱਦ ਆ ਬਾਈ?
ਕੱਦ ਮੇਰਾ ਤਾਂ ਵਾਹਵਾ, ਉਹ ਪੂਰੀ ਵੱਡੀ ਮੱਝ ਆ ਯਾਰ, ਲੰਮੀ ਵੀ ਬਹੁਤ ਆ ਤੇ ਕੱਦ ਵੀ ਬਹੁਤ ਉੱਚਾ।
ਤੇ ਇੱਕ ਵਾਰ ਆਪੇ ਕਹਿੰਦਾ 1 2 3 4 5 6 7 8 9 10 11 12 13 14 ਤੇ 15 16 17 18 ਰਤਿਆਂ ਦੇ ਬਰਾਬਰ ਇਹਦਾ ਕੱਦ ਆਉਂਦਾ ਮਿੱਤਰੋ ਕੰਧ ਦੇ, ਉਸ ਹਿਸਾਬ ਤੇ ਉਹਦਾ ਜੱਜਮੈਂਟ ਕਰ 19 ਬਣ ਜਾਂਦੇ ਆ ਜੇ ਆਪਾਂ 19 ਤੋਂ ਵੀ ਉੱਪਰ ਲੰਘਦੀ ਆ। ਅੱਛਾ ਵੀਰੇ, ਆਹ ਜਿਹੜੀ 4 ਨੰਬਰ ਤੇ ਮੈਂ ਬਾਈ,
ਇਹ ਸੂਈ ਆ ਮਹੀਨੇ ਕੁ ਦੀ, ਇਹਦੇ ਮਗਰ ਵੀ ਕੱਟੀ ਆ ਆਹ।
ਠੀਕ ਆ, ਠੀਕ ਆ।
ਹਾਂਜੀ, ਦੁੱਧ 9 ਕਿਲੋ ਇਹਦੇ ਥੱਲੇ ਨੈਟ ਆ ਬਾਈ।
ਦੁੱਧ ਬਾਈ ਇਹ ਕਿੰਨੇ ਦੀ ਦੇ ਦਈਏ ਰਮੀ?
ਇਹ 75,000 ਦੀ ਮੱਝ ਦੇ ਦਿਆਂਗੇ ਜੀ।
75,000 ਦੀ।
ਹਾਂਜੀ, ਮਾਨਤਾਨ ਕਰ ਦਿਆਂਗੇ ਵਿੱਚੋਂ, ਮਾਨਤਾਨ ਮੰਨ ਲਓ ਵਿੱਚੋਂ ਛੋੜ ਛੂੜ ਹੀ ਹੋਊਗੀ।
ਮਾਨਤਨ ਕੱਢੀ ਬਾਹਰ ਨੂੰ ਤੋਰੀ ਬਾਈ। ਲੈ ਵੀ ਮਿੱਤਰੋ, ਠੀਕ ਆ, ਠੀਕ ਆ ਵੀਰੇ। ਲੈ ਵੀ ਮਿੱਤਰੋ, 75,000 ਰੁਪਈਆ ਡਿਮਾਂਡ, ਮਹੀਨੇ ਦੀ ਸੂਈ ਕੱਟੀ ਜਾਂਦੇ ਮਗਰ ਹਨਾ।
ਚੋਣ ਇਹ ਵੀ ਇੱਕ ਨੰਬਰ ਆ।
ਠੀਕ ਆ ਬਾਈ। ਸੂਆ ਦਾ ਤੀਜਾ ਚੌਥਾ ਹੋਊਗੀ ਬਾਈ ਹਨਾ।
ਹਾਂ, ਤੀਜੇ ਕੁ ਸੂਏ ਆ।
ਲੈ ਆ ਵੀਰੇ।
ਹੁਣ ਚੋਈਆਂ ਬਾਕੀ ਇਹ ਆਪਾਂ ਇਹ ਨਹੀਂ ਅੱਜ ਤਾਂ ਨਾ ਨਵਾਈਆਂ ਬਾਈ।
ਹਾਂ, ਵੀਡੀਓ ਬਣਾਉਣ ਦਾ ਇਰਾਦਾ ਨਹੀਂ ਅੱਜ ਤਾਂ, ਮੈਂ ਹੀ ਧੱਕੇ ਨਾਲ ਕਹਿਤਾ, ਮੈਂ ਕਿਹਾ ਬਾਈ ਬਣ ਕੇ ਬਣਾ ਲਾ ਵੀਡੀਓ, ਫਿਰ ਨਾ ਕੋਈ ਲੰਘ ਗਿਆ ਸਾਪਾ ਪਿੰਡੋਂ ਆ ਕੇ, ਤੇ ਕਿਉਂਕਿ ਬਾਈ ਲਾਉਂਦਾ ਸੀ ਫੋਨ 2-3 ਦਿਨ ਤੋਂ, ਤੇ ਮੇਰਾ ਮੋਟਰਸਾਈਕਲ ਖਰਾਬ ਹੋਇਆ ਪਿਆ, ਇਸ ਕਰਕੇ ਫਿਰ ਮੈਂ ਅੱਜ ਸਾਧਨ ਬਦਲਿਆ ਥੋੜਾ ਜਿਹਾ।
ਹਾਂ, ਅੱਜ ਇਰਾਦਾ ਨਹੀਂ, ਅੱਜ ਤਾਂ ਮੌਕੇ ਤੇ ਆ ਗਿਆ ਤੂੰ।
ਅੱਛਾ ਰਮੀ ਬਾਈ, ਇਹਦੀ ਕੱਟੀ ਆ ਹੋ ਗਈ, ਇੱਕ ਰਹਿ ਗਈ ਗਾਂ ਆਪਣੇ ਕੋਲੇ, ਇਹਦੀ ਕੀ ਡਿਟੇਲ ਆ ਬਾਈ?
ਹਾਂਜੀ, ਗਾਂ ਵੀ ਤੀਜਾ ਸੂਆ ਸੂਈ ਆ ਬਾਈ, ਇਹਨੂੰ 7 ਦਿਨ ਹੋ ਗਏ ਸੂਈ ਨੂੰ, ਤੇ 15 ਕਿਲੋ ਦੁੱਧ ਨੈਟ ਕੰਡੇ ਤੋਲ ਮੈਂ ਇਹਦੇ ਥੱਲੇ ਤਿਆਰ ਆ।
ਠੀਕ ਆ, ਠੀਕ ਆ।
ਹਾਂਜੀ, ਤੀਜਾ ਸੂਆ ਸੂਈ ਆ ਜੀ।
ਸੂਆ ਦਾ ਤੀਜਾ ਹੋਊਗੀ ਬਾਈ। ਠੀਕ ਆ ਬਾਈ, ਉੱਠ ਕਰ ਮਾਰ ਗਏ।
ਚੱਲ ਬਈ। ਨਹੀਂ ਠੀਕ ਆ ਬਈ, ਲੇਵੇ ਲੂਗਾ ਤਾਂ ਇਹ ਵੀ ਬਣਾ ਜਾਂਦੀ ਹੋਣੀ ਸ਼ਾਮ ਤਾਈਂ ਵਧੀਆ।
ਬਹੁਤ ਲੇਵਾ ਬਣਾਉਂਦੀ ਬਾਈ।
ਚਵਾਈ ਚਵਾਈ ਇਹਨੂੰ ਕਿਵੇਂ ਲੱਗੀ ਆ?
ਚਵਾਈ ਚੂਈ ਇੱਕ ਨੰਬਰ ਆ, ਵਧੀਆ।
ਤੂੰ ਇਹ ਕਿੰਨੇ ਦੀ ਦੇ ਦਈਏ ਬਈ?
ਇਹ ਬਾਈ 52,000 ਦੀ ਦੇ ਦਿਆਂਗੇ।
ਨਹੀਂ ਹਜੇ ਨਹੀਂ, ਜੈਸ ਨੋ ਕਰ, ਇਹਦਾ ਧੱਕਾ ਯਾਰ।
ਹੈਂ, 50 ਦੀ ਦੇ ਦਿਆਂਗੇ ਚੱਲ।
ਹੈ 45 ਦੀ ਦੇ ਦਈਏ।
50 ਦੀ। ਹੈਂ? ਨਹੀਂ, 45 ਨਾ ਆਪ ਨੂੰ ਨਹੀਂ ਕੁਛ ਹੋਣਾ।
45 ਆ ਤੇਰੇ ਯਾਰ ਬਾਈ ਵਰਗੇ ਹੈ। ਹੈ ਬਈ ਰੰਮੀ
ਹਾਂ, 47,000 ਦੀ ਦੇ ਦਿਆਂਗੇ ਯਾਰ।
ਹੈ ਠੀਕ ਆ ਬਾਈ।
47 ਦੀ ਸਰਬੇ।
ਲੈ ਮਿੱਤਰੋ, ਅੱਛਾ ਬੱਚਾ ਇਹਦਾ ਆ ਜਿਹੜਾ ਬੱਚਾ ਬਾਈ,
ਬੱਚਾ ਬੱਚਾ ਬੈਠਾ ਬਾਈ, ਤੇ ਬੱਚਾ ਥੋੜਾ ਡਾਊਨ ਹੀ ਆ। ਹਾਂ, ਚਲਾਣੇ ਪਾ ਸਕਦਾ, ਕਿਉਂਕਿ ਇਹ ਕੋਈ ਨਹੀਂ ਮਿਲਦੀ ਆਏ ਆ ਉਹਨੂੰ ਬੱਚੇ ਦਾ ਕੋਈ ਨਹੀਂ।
ਵੀ ਚਲਾਣੇ ਵੀ ਪਾ ਸਕਦਾ ਹਨਾ। ਹਾਂ ਕੋਈ ਕਹਿ। ਤੇ ਨੰਬਰ ਬਾਈ ਰੰਮੀ ਵੀਰੇ 9781069724 ਹੈ ਨਾ, 9781069724, ਪਿੰਡ ਘੱਲ ਖੁਰਦ, ਜ਼ਿਲ੍ਹਾ ਫਿਰੋਜ਼ਪੁਰ।
ਹਾਂਜੀ।